ਹਾਂਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਸਰ ਹਾਂਜੀ ਕੁਝ ਦਿਨ ਪਹਿਲੇ ਇਹ ਤੁਹਾਨੂੰ ਬੋਡੀ ਸਰਵਿਸ ਜੂਸ ਦੇ ਗਏ ਪੰਜ ਜੂਸ ਹਾਂਜੀ ਸਰ ਉਸ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮ ਸੀ ਮੇਰੇ ਸਾਹ ਚੂਲੇ ਚ ਹੀ ਪ੍ਰੋਬਲਮ ਸੀ ਤੇ ਨਾਲੇ ਗੋਡੇ ਨੂੰ ਦਰਦ ਦੇ ਤੇ ਗੋਡੇ ਦਾ ਤਕਰੀਬਨ ਠੀਕ ਹੋ ਗਿਆ ਸਰ ਤੇ ਚੂਲੇ ਚ ਥੋੜੀ ਬੋਦੀ ਹੈ ਸਰ ਪ੍ਰੋਬਲਮ ਤੇ ਜੂਸ ਕਿੰਨੇ ਦਿਨ ਪੀ ਲਿਆ 56 ਦਿਨ ਪੀਤਾ ਸਰ ਹਾਂਜੀ ਤੇ ਇਹ 100 ਦਿਨ ਦਾ ਬਾਕੀ ਜਿਹੜਾ ਤੁਹਾਡਾ ਹੋਏਗਾ ਹਾਂਜੀ ਬਾਕੀ ਸਰ 100 ਦਿਨ ਕਰਨਾ ਪੂਰਾ ਬਾਕੀ ਹੈ ਜੀ ਅਜੀ ਤੱਕ ਵੀ ਨਾ ਤੁਹਾਡੇ ਪ੍ਰੋਬਲਮ ਨਾਲ ਹੱਲ ਹੋਈ ਆ ਥੋੜੀ ਹੈਗੀ ਆ ਹਾਂ ਥੋੜੀ ਬਹੁਤ ਹੈਗੀ ਆ ਅੱਛਾ ਜੀ ਤੇ ਇਸ ਤੋਂ ਪਹਿਲੇ ਤੁਸੀਂ ਡਾਕਟਰ ਨੂੰ ਰਾਇ ਸੀ ਰਾਇ ਸਰ ਉਹ ਕਹਿੰਦੇ ਵੀ ਤੁਹਾਡਾ ਚੂੜਾ ਜਿਹੜਾ ਘਸ ਗਿਆ ਵੀ ਬਦਲੀ ਹੋਏਗਾ ਅੱਛਾ ਜੀ ਤੇ ਹੁਣ ਤੁਹਾਡਾ ਜਿਹੜਾ ਮੋੜੀ ਸਰ ਪੀਣ ਨਾਲ ਚੂੜਾ ਜਿਹੜਾ ਉਹ ਬੜਾ ਫਰਕ ਪੈ ਗਿਆ ਸਰ ਉਹ ਥੋੜੀ ਬਹੁਤੀ ਪ੍ਰੋਬਲਮ ਹੈਗੀ ਆ ਅਜੇ ਤੱਕ ਤੁਹਾਡਾ ਜੂਸ ਜਿਹੜਾ ਹੋ ਰਿਹਾ ਰਿਹਾ ਜਾਰੀ ਰਿਹਾ ਜਾਰੀ ਰਿਹਾ ਹੈ ਨਾ ਸਭ ਤੋਂ ਪਹਿਲਾਂ ਪੂਰਾ ਕਰਨਾ ਸਰ ਬਾਕੀ ਕੋਈ ਠੀਕ ਹੈ ਜਿਹੜਾ ਤੁਸੀਂ ਜਾਦੇ ਹੋ ਠੀਕ ਹੈ ਠੀਕ ਅੱਛਾ ਤਾਂ ਡੋਨ ਤੁਹਾਡੀ ਵੀਡੀਓ ਜਿਹੜੀ ਇਹ ਲੱਖਾਂ ਲੋਕ ਦੇਖਣਗੇ 20 ਸਰ ਤੁਸੀਂ ਕੀ ਕਹਿਣਾ ਚਾਹੋਗੇ ਉਹਨਾਂ ਨੂੰ ਮੈਂ ਸਰ ਇਹੀ ਕਹਾਂਗਾ ਵੀ ਜੋ ਜਿਹੜਾ ਇਹ ਬਾਡੀ ਸਰਵਿਸ ਯੂਜ਼ ਹੈ ਇਹ ਜਿਹੜੇ ਬੰਦੇ ਨੂੰ ਕੋਈ ਪ੍ਰੋਬਲਮ ਹੈ ਸਰੀਰ ਦੀ ਕੋਈ ਵੀ ਉਹ ਇਹ ਜ਼ਰੂਰ ਪੀਓ ਓਕੇ ਓਕੇ ਸਤਿ ਸ਼੍ਰੀ ਅਕਾਲ ਜੀ